ਸਿੱਖ ਪਰੰਪਰਾਵਾਂ, ਸਿੱਖ ਸਿਧਾਂਤਾਂ ਨੂੰ ਬਚਾਉਣ ਲਈ ਅਸੀਂ ਚੋਣ ਲੜ ਰਹੇ ਹਾਂ। ਔਰ ਜੋ ਮੈਂ ਲੰਮੇ ਸਮੇਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋ ਰਹੀ, ਖਾਸ ਤੌਰ ਤੇ ਕੇਂਦਰ ਨਾਲ ਮਿਲ ਕੇ ਕਿਵੇਂ ਬਾਦਲ ਪਰਿਵਾਰ ਆ ਜਿਹੜਾ, ਇੱਕ ਪਰਿਵਾਰ ਆ ਜਿਹੜਾ, ਉਹ ਪਿਛਲੇ ਵੀਹ ਸਾਲਾਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਆਪਣਾ ਕਬਜ਼ਾ ਕਰੀ ਬੈਠਾ ਹੈ। ਅਸੀਂ ਉਸ ਕਬਜ਼ੇ ਨੂੰ ਛਡਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੋ ਬੰਧਕ ਬਣਾਇਆ ਗਾ, ਉਹ ਬੰਧਕ ਤੋਂ ਆਜ਼ਾਦ ਕਰਾਉਣ ਲਈ ਅੱਜ ਅਸੀਂ ਲੜਾਈ ਲੜਨ ਜਾ ਰਹੇ ਹਾਂ। ਤੇ ਇਹ ਲੜਾਈ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਇਹ ਜਨਰਲ ਚੋਣਾਂ ਜਿਹੜੀਆਂ ਜਿਹੜੀਆਂ ਲਗਭਗ ਚੌਦਾਂ ਵਰ੍ਹੇ ਹੋ ਗਏ ਹੋਈਆਂ ਨੂੰ, ਸਿੱਖ ਕੌਮ ਹੈ ਜਿਹੜੀ ਉਹ ਇਸ ਗੱਲ ਦੀ ਮੰਗ ਕਰਦੀ ਹੈ ਕਿ ਚੋਣਾਂ ਹੋਣ। ਸੋ ਉਸ ਲੜਾਈ ਵਿੱਚ ਮੈਨੂੰ ਦਾਸ ਨੂੰ ਸਾਡੇ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ ਜੀ ਜੋ ਪੰਦਰ ਸਰਜੀਤ ਅਕਾਲੀ ਦਲ ਦੇ ਪ੍ਰਧਾਨ ਅਤੇ ਸਮੁੱਚੀ ਇਹ ਟੀਮ ਜਿਹਦੇ ਵਿੱਚ ਵਡਾਲਾ ਸਾਹਿਬ ਜੀ ਨੇ ਬਾਕੀ ਸਾਰੇ ਮੈਂਬਰ ਆਗੂ ਸਾਹਿਬਾਨ, ਉਹਨਾਂ ਵੱਲੋਂ ਦਾਸ ਨੂੰ ਉਤਾਰਿਆ ਗਿਆ ਤੇ ਦਾਸ ਨੇ ਐਮਰਜੈਂਸੀ ਖਿਲਾਫ ਵੀ ਲੜਾਈ ਲੜੀ। ਉਹਨਾਂ ਸਮੇਂ ਤੇ ਜਦੋਂ ਕਾਲਾ ਦੌਰ ਸੀ ਤਾਂ ਆਜ਼ਾਦੀ ਵਾਸਤੇ।
ਹੁਣ ਵੀ ਮੰਨਦੇ ਐਮਰਜੈਂਸੀ ਹੈ?
ਹੁਣ ਵੀ ਉਸੇ ਕਿਸਮ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ ਐਮਰਜੈਂਸੀ ਹੈ। ਅਸੀਂ ਉਸ ਲੜਾਈ ਲਈ ਅੱਗੇ ਵਧ ਰਹੇ ਹਾਂ। ਉਦੋਂ ਉੱਨੀ ਮਹੀਨੇ ਲਗਾਤਾਰ ਮੈਂ ਕਾਲੇ ਕਾਨੂੰਨ ਤਹਿਤ ਜੇਲ੍ਹਾਂ ਵਿੱਚ ਬੰਦ ਰਿਹਾ ਤੇ ਹੁਣ ਅੱਜ ਤੋਂ ਜੋ ਲੜਾਈ ਸ਼ੁਰੂ ਕੀਤੀ ਜਾ ਰਹੀ ਹੈ, ਉਹ ਜਨਰਲ ਚੋਣਾਂ ਕਰਵਾਉਣ ਵਾਸਤੇ ਲੜਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਹੈ। ਉਹ ਜੋ ਅਕਾਲ ਤਖਤ ਸਾਹਿਬ ਨੂੰ ਪਿਛਲੇ ਸਮੇਂ 'ਚ ਢਾਹ ਲੱਗੀ ਹੈਗੀ, ਅਸੀਂ ਉਹ ਅਕਾਲ ਤਖਤ ਸਾਹਿਬ ਦੀਆਂ ਮਰਜ਼ਾਦਾ ਦੀ ਲੜਾਈ ਔਰ ਸਿਧਾਂਤਾਂ ਦੀ ਲੜਾਈ ਲੜਨ ਜਾ ਰਹੇ ਹਾਂ।
ਮੈਂਬਰ ਤੁਹਾਡੇ ਨਾਲ ਨੇ ਜੀ, ਕਿੰਨਾ ਕੁ ਸਮਰਥਨ ਮਿਲਿਆ ਜੀ ਤੁਹਾਨੂੰ?
ਅਸੀਂ ਸਿਧਾਂਤਾਂ ਦੀ ਗੱਲ ਕਰਨ ਜਾ ਰਹੇ ਹਾਂ। ਅਸੀਂ ਸਾਡੇ ਅਸੀਂ ਲਾਮ ਲਸ਼ਕਰ ਦੇ ਖਿਲਾਫ ਲੜਾਈ ਲੜਦਾ ਮੈਂ ਤਾਂ ਪਹਿਲਾਂ ਤੋਂ ਮੁੱਢ ਤੋਂ ਤੁਰਿਆ ਆ ਰਿਹਾਗਾ। ਸੋ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਸਾਡੀ ਪਾਰਟੀ ਨੂੰ ਵੀ ਇਸ ਗੱਲ ਦੀ ਕੋਈ ਪਰਵਾਹ ਨਹੀਂ। ਸਾਡੀ ਪਾਰਟੀ ਨੇ ਸਾਫ਼ ਸੁਥਰੇ ਢੰਗ ਨਾਲ ਇਹ ਚੋਣ ਲੜਨ ਦੀ ਇਹ ਜੋ ਹੈਗਾ ਕੱਲ ਫੈਸਲਾ ਕੀਤਾ ਹੈਗਾ।
ਮੈਂਬਰਾਂ ਨੂੰ ਜਾਗਦਾ ਜਾਗਦੀ ਜ਼ਮੀਰ ਵਾਸਤੇ ਕਿਹਾ ਗਿਆ ਹੈ।
ਅਸੀਂ ਸਾਨੂੰ ਆਸ ਹੈ ਵੀ ਇਸ ਧਰਮ ਦੀ ਸਭਾ ਦੇ ਵਿੱਚ ਮੈਂਬਰ ਸਾਹਿਬਾਨਾਂ ਦੀ ਜ਼ਮੀਰ ਜਾਗੇ ਤੇ ਮੈਂਬਰ ਸਾਹਿਬਾਨ ਜੋ ਪਿਛਲੇ ਸਮੇਂ ਇਹ ਪੰਥਕ ਮਰਜ਼ਾਦਾ ਦਾ ਘਾਣ ਹੁੰਦਾ ਆਇਆ, ਉਹਨੂੰ ਬਚਾਉਣ ਲਈ ਅੱਗੇ ਆਉਣ ਤੇ ਵੋਟ ਆਪਦੀ ਜ਼ਮੀਰ ਦੀ ਆਵਾਜ਼ ਨਾਲ ਦੇਣ, ਦਬਾਅ ਨਾ ਮੰਨਣ। ਅਸੀਂ ਆਸ ਕਰਦੇ ਹਾਂ, ਗੁਰੂ ਸਾਹਿਬ ਗੁਰੂ ਰਾਮਦਾਸ ਦੀ ਧਰਤੀ ਉੱਤੇ ਖੜੇ ਹਾਂ ਕਿ ਮੈਂਬਰ ਸਾਹਿਬਾਨ ਵੀ ਇਸ ਸਮੇਂ ਆਪਣਾ ਫਰਜ਼ ਪਛਾਣਨ।
ਜਿਹੜੀ ਸਾਲਾਨਾ ਇਲੈਕਸ਼ਨ ਹੋ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦੀ, ਉਹਦੇ ਵਿੱਚ ਜਿਹੜੇ ਵੀ ਪੰਥ ਦਰਦੀ, ਪੰਥ ਦੇ ਹਿਤੈਸ਼ੀ ਜਿਹੜੇ ਮੈਂਬਰ ਸਾਡੇ ਸਿਧਾਂਤ ਤੇ ਪਹਿਰਾ ਦੇ ਰਹੇ ਨੇ, ਸਿੱਖ ਧਰਮ ਦੀਆਂ ਪਰੰਪਰਾਵਾਂ ਦੀ ਰਾਖੀ ਵਾਸਤੇ, ਬਹਾਲੀ ਵਾਸਤੇ ਜਿਹੜੇ ਲਗਾਤਾਰ ਜੂਝ ਰਹੇ ਨੇ, ਉਹਨਾਂ ਨੇ ਫੈਸਲਾ ਲਿਆ ਕਿ ਮਾਸਟਰ ਮਿੱਠੂ ਸਿੰਘ ਜੀ ਕਾਹਨੇਕੇ ਇਹ ਜਿਹੜੀ ਪ੍ਰਧਾਨਗੀ ਦੀ ਚੋਣ ਵਿੱਚ ਇਹਨਾਂ ਵੱਲੋਂ ਨੁਮਾਇੰਦੇ ਹੋਣਗੇ। ਇਹ ਮੈਂਬਰਾਂ ਦਾ ਫੈਸਲਾ। ਬਾਕੀ ਦੇਖੋ, ਅਸੀਂ ਤਾਂ ਅਪੀਲ ਵੀ ਕਰਾਂਗੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਕਿ ਇਹ ਆਪਣੀ ਧਾਰਮਿਕ ਜ਼ਿੰਮੇਵਾਰੀ ਨੂੰ ਸਮਝਦੇ ਆ, ਆਪਣੇ ਜਿਹੜੇ ਧਾਰਮਿਕ ਫਰਜ਼ ਨੇ, ਪੰਥ ਦੀ ਮਰਿਆਦਾ ਦਾ ਘਾਣ ਹੋਇਆ, ਸਾਡੀਆਂ ਪਰੰਪਰਾਵਾਂ ਦੀ ਉਲੰਘਣਾ ਹੋਈ, ਸਾਡੇ ਸਿਧਾਂਤਾਂ ਨੂੰ ਵੀ ਆਪਣੇ ਦਰਕਨਾਰ ਕੀਤਾ, ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਈ, ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਬਾਗੀ ਹੋਏ। ਇਹ ਸਾਰਾ ਕੁਝ ਸਿੱਖ ਪੰਥ ਦੇ ਸੰਗਤ ਦੇ ਸਾਹਮਣੇ ਆ। ਇਸ ਕਰਕੇ ਸਾਰੇ ਮੈਂਬਰਾਂ ਨੂੰ ਇਹ ਜਿਹੜੇ ਧਾਰਮਿਕ ਆਪਣੀ ਜਿਹੜੀ ਹੈਗੀ ਆ ਸੋਚ ਵਿਚਾਰ ਰੱਖਦੇ ਹੋਏ ਉਹਨਾਂ ਨੂੰ ਮਾਸਟਰ ਮਿੱਠੂ ਸਿੰਘ ਕਾਹਨੇਕੇ ਜੀ ਦੀ ਮਦਦ ਕਰਨੀ ਚਾਹੀਦੀ ਹੈ। ਕਰਕੇ ਇਹਨਾਂ ਨੇ ਜਿਵੇਂ ਸਿੰਘ ਸਾਹਿਬਾਨ ਦੀ ਨਿਰਾਦਰ ਕੀਤਾ, ਮੁੜ ਕੇ ਫੇਰ ਜਥੇਦਾਰ ਅਕਾਲ ਤਖਤ ਸਾਹਿਬ ਦੀ ਦੁਆਰਾ ਇਹਨਾਂ ਨੇ ਤਾਜਪੋਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਵੀ ਸਾਰੀਆਂ ਸੰਪਰਦਾਵਾਂ ਸਭਾਵਾਂ ਨਹੀਂ ਆਈਆਂ, ਦਮਦਮੀ ਟਕਸਾਲ ਨਹੀਂ ਆਈ। ਇਹਨਾਂ ਨੇ ਸਾਡੇ ਸਿਧਾਂਤ ਨੂੰ ਬਹੁਤ ਵੱਡਾ ਖੋਰਾ ਲਾਇਆ। ਇਸ ਕਰਕੇ ਸਾਰੇ ਮੈਂਬਰਾਂ ਨੂੰ ਅਪੀਲ ਆ ਕਿ ਮਾਸਟਰ ਮਿੱਠੂ ਸਿੰਘ ਕਾਹਨੇਕੇ ਜੀ ਦੇ ਨਾਲ ਖੜਨ ਤੇ ਇਹਨਾਂ ਦੀ ਆਪਣੇ ਹਮਾਇਤ ਕਰਨਾ।